ਜਵਾਨ ਤੇ ਕਿਸਾਨ ਦੇ ਮਾਰਗਦਰਸ਼ਕ ਸ਼ਾਸਤਰੀ ਜੀ ਨੂੰ ਜਨਮ ਦਿਹਾੜੇ ਤੇ ਨਮਨ। ਦੱਸ ਦਈਏ ਕਿ ਹਿੰਦੁਸਤਾਨ ਦੀ ਤਾਰੀਖ 'ਚ 2 ਅਕਤੂਬਰ ਦਾ ਦਿਨ ਬਹੁਤ ਮਹੱਤਵ ਰੱਖਦਾ ਹੈ। ਇਸੇ ਦਿਨ ਮਹਾਤਮਾ ਗਾਂਧੀ ਤੇ ਦੇਸ਼ ਦੇ ਦੂਜੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦਾ ਜਨਮ ਹੋਇਆ ਸੀ। ਆਜ਼ਾਦੀ ਸੰਗਰਾਮ ਲਈ ਸ਼ਾਂਤਮਈ ਅੰਦੋਲਨ ਚਲਾਉਣ ਵਾਲੇ ਗਾਂਧੀ ਜੀ ਨੂੰ ਵਿਸ਼ਵ ਦੇ ਲੋਕ ਅਮਨ ਦਾ ਮਸੀਹਾ ਅਤੇ ਭਾਰਤੀ ਰਾਸ਼ਟਰਪਿਤਾ ਵਜੋਂ ਯਾਦ ਕਰਦੇ ਹਨ। ਉੱਥੇ ਸਾਦਗੀ ਦੀ ਮੂਰਤ ਸ਼ਾਸਤਰੀ ਜੀ ਨੇ 1965 ਦੀ ਹਿੰਦ ਪਾਕ ਜੰਗ ਵੇਲੇ ਦੇਸ਼ ਦੀ ਦ੍ਰਿੜਤਾ ਨਾਲ ਅਗਵਾਈ ਕੀਤੀ। ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ, ਜੋ ਅੱਜ ਵੀ ਦਿਲਾਂ ਵਿੱਚ ਗੂੰਜਦਾ ਹੈ। ਦੱਸ ਦਈਏ ਕਿ ਲਾਲ ਬਹਾਦਰ ਸ਼ਾਸਤਰੀ ਦਾ ਜਨਮ 2 ਅਕਤੂਬਰ 1904 ਨੂੰ ਉੱਤਰ ਪ੍ਰਦੇਸ਼ ਵਿੱਚ ਵਾਰਾਣਸੀ ਤੋਂ 7 ਮੀਲ ਦੂਰ ਇੱਕ ਛੋਟੇ ਜਿਹੇ ਰੇਲਵੇ ਕਸਬੇ ਮੁਗਲ ਸਰਾਏ ਵਿੱਚ ਹੋਇਆ। ਉਹਨਾਂ ਦੇ ਪਿਤਾ ਇੱਕ ਸਕੂਲ ਅਧਿਆਪਕ ਸਨ, ਜਿਨ੍ਹਾਂ ਦੀ ਮੌਤ ਉਦੋਂ ਹੋ ਗਈ ਜਦੋਂ ਲਾਲ ਬਹਾਦਰ ਸ਼ਾਸਤਰੀ ਸਿਰਫ 1.5 ਸਾਲ ਦੀ ਉਮਰ ਦੇ ਸਨ। ਉਹਨਾਂ ਦੀ ਮਾਂ, ਜੋ ਕਿ ਅਜੇ ਉਮਰ ਦੇ 20ਵਿਆਂ 'ਚ ਸਨ, ਆਪਣੇ ਤਿੰਨਾਂ ਬੱਚਿਆਂ ਨੂੰ ਲੈ ਕੇ ਆਪਣੇ ਪਿਤਾ ਦੇ ਘਰ ਚਲੇ ਗਏ ਅਤੇ ਉੱਥੇ ਹੀ ਰਹਿਣ ਲੱਗੇ। ਲਾਲ ਬਹਾਦਰ ਸ਼ਾਸਤਰੀ ਨੇ ਛੋਟੇ ਕਸਬੇ 'ਚ ਕੋਈ ਖਾਸ ਪੜ੍ਹਾਈ ਨਹੀਂ ਕੀਤੀ, ਪਰ ਗਰੀਬੀ ਦੇ ਬਾਵਜੂਦ ਉਹਨਾਂ ਦਾ ਬਚਪਨ ਖੁਸ਼ੀਆਂ ਭਰਿਆ ਰਿਹਾ। ਉਹਨਾਂ ਨੂੰ ਵਾਰਾਣਸੀ ਵਿੱਚ ਇੱਕ ਰਿਸ਼ਤੇਦਾਰ ਕੋਲ ਭੇਜ ਦਿੱਤਾ ਗਿਆ ਤਾਂ ਜੋ ਉਹ ਹਾਈ ਸਕੂਲ ਜਾ ਸਕਣ। ਨੰਨੇ, ਜਿਵੇਂ ਕਿ ਉਹਨਾਂ ਨੂੰ ਘਰ ਵਿੱਚ ਬੁਲਾਇਆ ਜਾਂਦਾ ਸੀ, ਹਰ ਰੋਜ਼ ਬਿਨਾਂ ਜੁੱਤੀ ਤੋਂ ਸਕੂਲ ਜਾਂਦਾ ਸੀ, ਭਾਵੇਂ ਕਿ ਉਸ ਸਮੇਂ ਗਲੀਆਂ ਗਰਮੀ ਨਾਲ ਸੜ ਰਹੀਆਂ ਹੁੰਦੀਆਂ ਸਨ। ਜਿਉਂ-ਜਿਉਂ ਲਾਲ ਬਹਾਦਰ ਸ਼ਾਸਤਰੀ ਵੱਡੇ ਹੁੰਦੇ ਗਏ, ਉਹਨਾਂ ਦੀ ਦਿਲਚਸਪੀ ਦੇਸ਼ ਨੂੰ ਅੰਗਰੇਜ਼ਾਂ ਦੇ ਸ਼ਿਕੰਜੇ ਚੋਂ ਆਜ਼ਾਦ ਕਰਵਾਉਣ ਲਈ ਚੱਲ ਰਹੇ ਸੰਘਰਸ਼ ਵੱਲ ਵਧਦੀ ਗਈ। ਉਹ ਮਹਾਤਮਾ ਗਾਂਧੀ ਵੱਲੋਂ ਭਾਰਤੀ ਰਾਜਕੁਮਾਰਾਂ, ਜਿਨ੍ਹਾਂ ਨੇ ਭਾਰਤ 'ਚ ਅੰਗਰੇਜ਼ੀ ਰਾਜ ਦੀ ਹਮਾਇਤ ਕੀਤੀ ਸੀ, ਦੀ ਕੀਤੀ ਨਿਖੇਧੀ ਤੋਂ ਬਹੁਤ ਪ੍ਰਭਾਵਿਤ ਹੋਏ। ਲਾਲ ਬਹਾਦਰ ਸ਼ਾਸਤਰੀ ਉਦੋਂ ਸਿਰਫ 11 ਸਾਲ ਦੇ ਸਨ, ਪਰ ਉਹ ਪ੍ਰਕਿਰਿਆ ਜਿਸ ਨਾਲ ਉਹ ਰਾਸ਼ਟਰੀ ਪੱਧਰ ਤੇ ਅੱਗੇ ਆ ਸਕਦੇ ਸਨ, ਉਹਨਾਂ ਦੇ ਦਿਮਾਗ 'ਚ ਜਨਮ ਲੈ ਚੁੱਕੀ ਸੀ। ਲਾਲ ਬਹਾਦਰ ਸ਼ਾਸਤਰੀ ਉਦੋਂ 16 ਸਾਲ ਦੇ ਸਨ ਜਦੋਂ ਗਾਂਧੀ ਜੀ ਨੇ ਆਪਣੇ ਦੇਸ਼ ਵਾਸੀਆਂ ਨੂੰ ਨਾ ਮਿਲਵਰਤਨ ਲਹਿਰ 'ਚ ਸ਼ਾਮਲ ਹੋਣ ਲਈ ਕਿਹਾ। ਮਹਾਤਮਾ ਗਾਂਧੀ ਦੇ ਸੱਦੇ ਦੇ ਜਵਾਬ 'ਚ ਉਹਨਾਂ ਨੇ ਇੱਕਦਮ ਆਪਣੀ ਪੜ੍ਹਾਈ ਛੱਡਣ ਦਾ ਫੈਸਲਾ ਕੀਤਾ। ਇਸ ਫੈਸਲੇ ਨਾਲ ਉਹਨਾਂ ਦੀ ਮਾਂ ਦੀਆਂ ਆਸਾਂ ਟੁੱਟ ਗਈਆਂ। ਪਰਿਵਾਰ ਉਹਨਾਂ ਨੂੰ ਇਸ ਰਾਹ ਤੇ ਚੱਲਣ ਤੋਂ ਰੋਕਣ 'ਚ ਕਾਮਯਾਬ ਨਹੀਂ ਹੋ ਸਕਿਆ, ਪਰ ਲਾਲ ਬਹਾਦਰ ਸ਼ਾਸਤਰੀ ਨੇ ਆਪਣਾ ਮਨ ਬਣਾ ਲਿਆ ਸੀ। ਉਹਨਾਂ ਦੇ ਨੇੜੇ ਦੇ ਲੋਕ ਜਾਣਦੇ ਸਨ ਕਿ ਜਦੋਂ ਉਹ ਆਪਣਾ ਮਨ ਬਣਾ ਲੈਂਦੇ ਸਨ ਤਾਂ ਇਸ ਨੂੰ ਬਦਲਦੇ ਨਹੀਂ ਸੀ, ਕਿਉਂਕਿ ਉਹ ਭਾਵੇਂ ਬਾਹਰੋਂ ਨਾਜ਼ੁਕ ਮਿਜਾਜ਼ ਲੱਗਦੇ ਸਨ, ਪਰ ਅੰਦਰੋਂ ਪੱਥਰ ਵਾਂਗ ਜਿਹੜੇ ਸੀ ਸਖਤ ਸਨ। ਲਾਲ ਬਹਾਦਰ ਸ਼ਾਸਤਰੀ ਵਾਰਾਣਸੀ ਵਿੱਚ ਕਾਸ਼ੀ ਵਿਦਿਆਪੀਠ, ਜੋ ਕਿ ਬ੍ਰਿਟਿਸ਼ ਰਾਜ ਦੇ ਵਿਰੁੱਧ ਬਣੇ ਕਈ ਰਾਸ਼ਟਰੀ ਸੰਸਥਾਨਾਂ ਚੋਂ ਇੱਕ ਸੀ, ਵਿੱਚ ਸ਼ਾਮਲ ਹੋ ਗਏ। ਇੱਥੇ ਉਹ ਦੇਸ਼ ਦੇ ਮਹਾਨ ਬੁੱਧੀਜੀਵੀਆਂ ਅਤੇ ਰਾਸ਼ਟਰੀ ਆਗੂਆਂ ਦੇ ਪ੍ਰਭਾਵ ਹੇਠ ਆ ਗਏ। ਵਿਦਿਆਪੀਠ ਵੱਲੋਂ ਉਹਨਾਂ ਨੂੰ ਸ਼ਾਸਤਰੀ ਦੀ ਬੈਚਲਰ ਡਿਗਰੀ ਦਿੱਤੀ ਗਈ ਸੀ, ਜੋ ਕਿ ਲੋਕਾਂ ਦੇ ਮਨਾਂ 'ਚ ਉਹਨਾਂ ਦੇ ਨਾਂ ਵਜੋਂ ਵਸ ਗਈ। 1927 'ਚ ਉਹਨਾਂ ਦਾ ਵਿਆਹ ਹੋ ਗਿਆ। ਲਾਲ ਬਹਾਦਰ ਸ਼ਾਸਤਰੀ ਦੀ ਪਤਨੀ ਲਲਿਤਾ ਦੇਵੀ ਉਹਨਾਂ ਦੇ ਕਸਬੇ ਦੇ ਨੇੜੇ ਮਿਰਜ਼ਾਪੁਰ ਤੋਂ ਸੀ।
1930 ਵਿੱਚ ਮਹਾਤਮਾ ਗਾਂਧੀ ਨੇ ਡਾਂਡੀ ਦੇ ਸਮੁੰਦਰੀ ਕਿਨਾਰੇ ਤੱਕ ਮਾਰਚ ਕੀਤਾ ਅਤੇ ਬਸਤੀਵਾਦੀ ਨਕਮ ਕਾਨੂੰਨ ਨੂੰ ਤੋੜਿਆ। ਇਸ ਪ੍ਰਤੀਕਾਤਮਕ ਮੁਹਿੰਮ ਨੇ ਸਾਰੇ ਦੇਸ਼ 'ਚ ਅੱਗ ਲਗਾ ਦਿੱਤੀ। ਲਾਲ ਬਹਾਦਰ ਸ਼ਾਸਤਰੀ ਨੇ ਆਪਣੇ ਆਪ ਨੂੰ ਪੂਰੀ ਤਾਕਤ ਨਾਲ ਆਜ਼ਾਦੀ ਸੰਘਰਸ਼ 'ਚ ਝੋਕ ਦਿੱਤਾ। ਉਹਨਾਂ ਨੇ ਕਈ ਮੁਹਿੰਮਾਂ ਦੀ ਅਗਵਾਈ ਕੀਤੀ ਹੈ ਅਤੇ ਕੁੱਲ 7 ਸਾਲ ਬ੍ਰਿਟਿਸ਼ ਜੇਲ੍ਹਾਂ 'ਚ ਬਿਤਾਏ। ਇਸ ਸੰਘਰਸ਼ ਦੀ ਅੱਗ 'ਚ ਉਹਨਾਂ ਦਾ ਨਿਸ਼ਚਾ ਤਪ ਕੇ ਕੁੰਦਨ ਬਣ ਗਿਆ ਅਤੇ ਉਹ ਸਿਆਣੇ ਬਣ ਗਏ। ਜਦੋਂ ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਰਾਜ ਭਾਗ ਸੰਭਾਲਿਆ, ਉਦੋਂ ਤੱਕ ਕਮਜ਼ੋਰ ਅਤੇ ਦਿਖਾਵੇ ਤੋਂ ਦੂਰ ਰਹਿਣ ਵਾਲੇ ਲਾਲ ਬਹਾਦਰ ਸ਼ਾਸਤਰੀ ਦੀ ਕੀਮਤ ਪਤਾ ਲੱਗ ਚੁੱਕੀ ਸੀ। ਜਦੋਂ 1946 ਚ ਕਾਂਗਰਸ ਸਰਕਾਰ ਬਣੀ, ਉਸ ਵੇਲੇ ਇਸ ਊਰਜਾ ਭਰਪੂਰ ਸ਼ਖਸ ਨੂੰ ਦੇਸ਼ ਦੇ ਪ੍ਰਸ਼ਾਸਨ 'ਚ ਪ੍ਰਭਾਵੀ ਹਿੱਸਾ ਪਾਉਣ ਲਈ ਸੱਦਾ ਦਿੱਤਾ ਗਿਆ। ਉਹਨਾਂ ਨੂੰ ਉਹਨਾਂ ਦੇ ਸੂਬੇ ਉੱਤਰ ਪ੍ਰਦੇਸ਼ 'ਚ ਸੰਸਦੀ ਸਕੱਤਰ ਨਿਯੁਕਤ ਕੀਤਾ ਗਿਆ ਅਤੇ ਉਹ ਜਲਦ ਹੀ ਗ੍ਰਹਿ ਮੰਤਰੀ ਦੇ ਅਹੁਦੇ ਤੱਕ ਪਹੁੰਚ ਗਏ। ਉੱਤਰ ਪ੍ਰਦੇਸ਼ 'ਚ ਉਹਨਾਂ ਦੇ ਸਖਤ ਮਿਹਨਤ ਅਤੇ ਯੋਗਤਾ ਦੀਆਂ ਗੱਲਾਂ ਘਰ ਘਰ ਹੋਣ ਲੱਗੀਆਂ। 1951 'ਚ ਉਹ ਦਿੱਲੀ ਆ ਗਏ ਅਤੇ ਉਹਨਾਂ ਨੇ ਕੇਂਦਰੀ ਕੈਬਨਿਟ 'ਚ ਕਈ ਅਹੁਦਿਆਂ ਤੇ ਕੰਮ ਕੀਤਾ, ਜਿਨ੍ਹਾਂ 'ਚ ਰੇਲਵੇ ਮੰਤਰੀ, ਟਰਾਂਸਪੋਰਟ ਅਤੇ ਸੰਚਾਰ ਮੰਤਰੀ, ਕਾਮਰਸ ਅਤੇ ਉਦਯੋਗ ਮੰਤਰੀ, ਗ੍ਰਹਿ ਮੰਤਰੀ ਦੇ ਅਹੁਦੇ ਸ਼ਾਮਲ ਹਨ। ਉਹ ਨਹਿਰੂ ਦੇ ਬਿਮਾਰ ਹੋਣ ਸਮੇਂ ਬਿਨਾਂ ਪੋਰਟਫੋਲੀਓ ਤੋਂ ਮੰਤਰੀ ਰਹੇ। ਉਹਨਾਂ ਦਾ ਕੱਦ ਲਗਾਤਾਰ ਉੱਚਾ ਹੋ ਰਿਹਾ ਸੀ। ਉਹਨਾਂ ਨੇ ਰੇਲਵੇ ਮੰਤਰੀ ਵਜੋਂ ਅਸਤੀਫਾ ਦੇ ਦਿੱਤਾ, ਕਿਉਂਕਿ ਇੱਕ ਰੇਲ ਹਾਦਸੇ 'ਚ ਹੋਈਆਂ ਮੌਤਾਂ ਨੂੰ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਸਨ। ਉਹਨਾਂ ਦੇ ਇਸ ਨਿਵੇਕਲੇ ਕਦਮ ਦੀ ਸੰਸਦ ਅਤੇ ਦੇਸ਼ ਵਾਸੀਆਂ ਨੇ ਪ੍ਰਸ਼ੰਸਾ ਕੀਤੀ। ਉਦੋਂ ਦੇ ਪ੍ਰਧਾਨ ਮੰਤਰੀ ਪੰਡਿਤ ਨਹਿਰੂ ਨੇ ਇਸ ਹਾਦਸੇ ਬਾਰੇ ਸੰਸਦ 'ਚ ਬੋਲਦੇ ਹੋਏ ਲਾਲ ਬਹਾਦਰ ਸ਼ਾਸਤਰੀ ਦੀ ਇਮਾਨਦਾਰੀ ਅਤੇ ਉੱਚੇ ਆਦਰਸ਼ਾਂ ਦੀ ਸਰਾਹਨਾ ਕੀਤੀ। ਉਹਨਾਂ ਨੇ ਕਿਹਾ ਕਿ ਉਹ ਅਸਤੀਫਾ ਇਸ ਲਈ ਪ੍ਰਵਾਨ ਕਰ ਰਹੇ ਹਨ ਕਿਉਂਕਿ ਇਸ ਨਾਲ ਸੰਵਿਧਾਨਕ ਜ਼ਿੰਮੇਵਾਰੀਆਂ ਸੰਬੰਧੀ ਉਦਾਹਰਣ ਪੇਸ਼ ਹੋਵੇਗੀ, ਤਾਂ ਕਿ ਇਸ ਲਈ ਕਿ ਇਸ ਹਾਦਸੇ ਲਈ ਲਾਲ ਬਹਾਦਰ ਸ਼ਾਸਤਰੀ ਕਿਸੇ ਤਰ੍ਹਾਂ ਵੀ ਜ਼ਿੰਮੇਵਾਰ ਹਨ। ਰੇਲ ਹਾਦਸੇ ਬਾਰੇ ਲੰਮੀ ਬਹਿਸ ਦਾ ਜਵਾਬ ਦਿੰਦੇ ਹੋਏ ਸ਼ਾਸਤਰੀ ਜੀ ਨੇ ਕਿਹਾ ਕਿ ਮੇਰੇ ਛੋਟੇ ਕੱਦ ਅਤੇ ਮਿੱਠੀ ਜ਼ੁਬਾਨ ਕਾਰਨ ਲੋਕ ਸਮਝਦੇ ਹਨ ਕਿ ਮੇਰੇ ਵਿੱਚ ਸਖਤੀ ਕਰਨ ਦੀ ਯੋਗਤਾ ਨਹੀਂ। ਉਹਨਾਂ ਕਿਹਾ, ਭਾਵੇਂ ਸਰੀਰਕ ਤੌਰ ਤੇ ਮੈਂ ਜ਼ਿਆਦਾ ਤਕੜਾ ਨਹੀਂ, ਪਰ ਮੈਂ ਸਮਝਦਾ ਹਾਂ ਕਿ ਅੰਦਰੂਨੀ ਤੌਰ ਤੇ ਮੈਂ ਇੰਨਾ ਕਮਜ਼ੋਰ ਵੀ ਨਹੀਂ ਹਾਂ। ਮੰਤਰਾਲਿਆਂ ਦੇ ਆਪਣੇ ਕੰਮ ਦੌਰਾਨ ਉਹਨਾਂ ਨੇ ਕਾਂਗਰਸ ਪਾਰਟੀ ਦੇ ਸੰਗਠਨ ਸੰਬੰਧੀ ਪ੍ਰਬੰਧਕੀ ਕੰਮਾਂ 'ਚ ਵੀ ਆਪਣੀ ਯੋਗਤਾ ਦੀ ਵਰਤੋਂ ਕੀਤੀ। ਪਾਰਟੀ ਦੀ 1952, 1957 ਅਤੇ 1962 ਦੀਆਂ ਆਮ ਚੋਣਾਂ 'ਚ ਵੱਡੀ ਜਿੱਤ ਉਹਨਾਂ ਦੀ ਮੂਲ ਕਾਰਨ ਪਛਾਣਨ ਅਤੇ ਪ੍ਰਬੰਧਕੀ ਯੋਗਤਾ ਦਾ ਨਤੀਜਾ ਹੀ ਸੀ। ਲਾਲ ਬਹਾਦਰ ਸ਼ਾਸਤਰੀ ਦੀ ਸਫਲਤਾ ਪਿੱਛੇ ਉਹਨਾਂ ਦੀ 30 ਸਾਲ ਦੀ ਸਮਰਪਿਤ ਸੇਵਾ ਕੰਮ ਕਰਦੀ ਸੀ। ਇਸ ਸਮੇਂ ਦੌਰਾਨ ਉਹਨਾਂ ਦਾ ਕਿਰਦਾਰ ਇੱਕ ਇਮਾਨਦਾਰ ਅਤੇ ਯੋਗ ਵਿਅਕਤੀ ਦਾ ਸੀ। ਨਿਮਰ, ਸਹਿਣਸ਼ੀਲ, ਅੰਦਰੂਨੀ ਤੌਰ ਤੇ ਤੱਕੜੇ ਅਤੇ ਦ੍ਰਿੜ ਵਿਅਕਤੀ ਹੋਣ ਤੋਂ ਇਲਾਵਾ ਉਹ ਅਜਿਹੇ ਵਿਅਕਤੀ ਸਨ ਜੋ ਲੋਕਾਂ ਦੀ ਭਾਸ਼ਾ ਸਮਝਦੇ ਸਨ। ਉਹ ਦੂਰ ਅੰਦੇਸ਼ ਆਦਮੀ ਸਨ ਜਿਨ੍ਹਾਂ ਨੇ ਦੇਸ਼ ਨੂੰ ਤਰੱਕੀ ਦੇ ਰਾਹ ਤੋਰਿਆ। ਲਾਲ ਬਹਾਦਰ ਸ਼ਾਸਤਰੀ ਮਹਾਤਮਾ ਗਾਂਧੀ ਦੀਆਂ ਸਿੱਖਿਆਵਾਂ ਤੋਂ ਡੂੰਘੀ ਤਰ੍ਹਾਂ ਪ੍ਰਭਾਵਿਤ ਸਨ। ਇਸ ਪ੍ਰਭਾਵ ਅਧੀਨ ਉਹਨਾਂ ਨੇ ਇੱਕ ਵਾਰ ਕਿਹਾ ਸੀ, ਸਖਤ ਮਿਹਨਤ ਪ੍ਰਾਰਥਨਾ ਦੇ ਬਰਾਬਰ ਹੈ। ਮਹਾਤਮਾ ਗਾਂਧੀ ਦੀ ਰਵਾਇਤ ਨੂੰ ਅੱਗੇ ਤੋਰਦੇ ਹੋਏ ਉਹ ਭਾਰਤੀ ਸੱਭਿਆਚਾਰ ਦੇ ਸਭ ਤੋਂ ਵਧੀਆ ਨੁਮਾਇੰਦੇ ਸਨ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।